Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਟਾਲਾ ਸਿਟੀ ਥਾਣੇ ਦੀ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਮੋਹਿਤ ਉਰਫ ਕਾਕਾ ਵਾਸੀ ਗਾਂਧੀ ਕੈਂਪ ਉੱਤੇ ਮੁਕੱਦਮਾ ਦਰਜ ਕੀਤਾ ਸੀ। ਦੋਸ਼ੀ ਨੇ ਦੱਸਿਆ ਕਿ ਥਿੰਦ ਨਹਿਰ ਦੇ ਕੋਲ ਉਸਨੇ ਨਸ਼ਾ ਰੱਖਿਆ ਹੋਇਆ ਹੈ। ਉਸ ਦੀ ਰਿਕਵਰਿੰਗ ਕਰਨ ਲਈ ਜਦ ਉਸ ਨੂੰ ਨਾਲ ਲੈ ਕੇ ਅਸੀਂ ਇੱਥੇ ਪੁੱਜੇ ਤਾਂ ਉਸਨੇ ਪੁਲਿਸ ਨੂੰ ਚਕਮਾ ਦਿੰਦੇ ਹੋਏ ਪਹਿਲਾਂ ਤੋਂ ਹੀ ਉੱਥੇ ਰੱਖੇ ਆਪਣੇ ਵੈਪਨ ਦੇ ਨਾਲ ਪੁਲਿਸ ਪਾਰਟੀ ਉੱਤੇ ਦੋ ਫਾਇਰ ਕਰ ਦਿੱਤੇ। ਪੁਲਿਸ ਪਾਰਟੀ ਵੱਲੋਂ ਵੀ ਆਪਣੇ ਸੈਲਫ ਡਿਫੈਂਸ ਵਿੱਚ ਫਾਇਰਿੰਗ ਕੀਤੀ ਗਈ, ਜਿਸ ਨਾਲ ਮੁਜਰਮ ਦੀ ਸੱਜੀ ਲੱਤ ਉੱਤੇ ਗੋਲੀ ਲੱਗ ਗਈ। ਬੜੀ ਮੁਸ਼ਤੈਦੀ ਦੇ ਨਾਲ ਪੁਲਿਸ ਵੱਲੋਂ ਉਸ ਨੂੰ ਕਾਬੂ ਕਰਕੇ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈ। ਇਸ ਮੁਜਰਮ ਉੱਤੇ ਹੋਰ ਥਾਵਾਂ ਤੇ ਵੀ ਗੋਲੀਆਂ ਚਲਾਉਣ ਦੇ ਮਾਮਲੇ ਹਨ। ਇਸ ਦੀ ਸਾਰੀ ਜਾਣਕਾਰੀ ਐਸਪੀ ਜੀਐਸ ਸਹੋਤਾ ਵੱਲੋਂ ਦਿੱਤੀ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ report।
Batala police city police ਦੇ ਵੱਲੋਂ ਇੱਕ ਮੁਕੱਦਮਾ ਦਰਜ ਸੀਗਾ, ਜਿਹਦੇ ਵਿੱਚ ਇੱਕ ਦੋਸ਼ੀ ਮੋਹਿਤ ਏਲੀਅਸ ਕਾਕਾ, ਅ, ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਸੀਗਾ, ਉਹਨੂੰ ਇੱਥੇ ਹੈਰੋਇਨ ਦੀ ਰਿਕਵਰੀ ਵਾਸਤੇ ਲੈ ਕੇ ਆਏ ਸੀਗੇ। ਉਹਨੇ ਇਨਕਸ਼ਾਫ ਕੀਤਾ ਸੀਗਾ ਕਿ ਉਹਨੇ ਇੱਥੇ ਅ, ਜਿਹੜਾ ਥਿੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਢੇ ਹੈਰੋਇਨ ਲੁਕਾ ਕੇ ਰੱਖੀ ਹੋਈ ਹੈ, ਤੇ ਇਨਕਸ਼ਾਫ ਦੇ ਮੁਤਾਬਕ ਪੁਲਿਸ ਪਾਰਟੀ ਉਹ ਹੈਰੋਇਨ ਰਿਕਵਰ ਕਰਨ ਵਾਸਤੇ ਆਈ ਸੀਗੀ, ਜੋ ਇੱਥੇ ਆ ਕੇ ਉਹਨੇ ਪੁਲਿਸ ਨੂੰ ਚਕਮਾ ਦਿੱਤਾ ਤੇ ਇੱਥੇ ਆ ਕੇ ਪਤਾ ਲੱਗਾ ਕਿ ਹੈਰੋਇਨ ਤਾਂ ਉਹਨੇ ਲੁਕੋਈ ਹੀ ਨਹੀਂ ਸੀਗੀ, ਉਹਨੇ ਇੱਕ ਵੈਪਨ ਆਪਣਾ ਲੁਕੋਇਆ ਹੋਇਆ ਸੀਗਾ ਇੱਥੇ। ਤੀਹ ਸਟਾਰ ਪਿਸਟਲ ਜਿਹੜਾ ਹੁੰਦਾ ਹੈ, ਉਹ ਇੱਥੇ ਲੁਕੋਇਆ ਸੀਗਾ, ਤੇ ਇਮੀਡੀਏਟਲੀ ਇਹਨੇ ਉਸ ਸਟਾਰ ਪਿਸਟਲ ਨੂੰ ਆਪਣੇ ਹੱਥ ਵਿੱਚ ਲੈ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ, ਜੋ ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਦੇ ਉੱਤੇ ਕੀਤੇ ਗਏ। ਪੁਲਿਸ ਪਾਰਟੀ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਅ, ਜਿਹੜੇ ਐਸਐਚਓ ਸਿਟੀ ਨੇ ਅ, ਸੁਖਜਿੰਦਰ ਜੀ, ਉਹਨਾਂ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਗਿਆ, ਜੋ ਇਹਦੀ ਸੱਜੀ ਲੱਤ ਤੇ ਲੱਗਾ। ਫਾਇਰ ਲੱਗਣ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹਨੂੰ ਕਾਬੂ ਕੀਤਾ ਤੇ ਇਹਨੂੰ ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ। ਮੈਂ ਦੱਸਣਾ ਚਾਹਾਂਗਾ ਕਿ ਇਹ ਮੋਹਿਤ ਏਲੀਅਸ ਕਾਕਾ ਜਿਹੜਾ ਅ, ਦੋਸ਼ੀ ਸੀਗਾ, ਇਹ ਰਾਹੁਲ ਦਾਤਰ ਤੇ ਅਮਨ ਆਂਡਾ, ਜਿਹੜਾ ਇੱਥੋਂ ਦੇ ਨਟੋਰੀਅਸ ਕ੍ਰਿਮੀਨਲਸ ਨੇ ਅ, ਬਟਾਲੇ ਦੇ, ਉਹਨਾਂ ਦੇ ਗਰੁੱਪ ਦਾ ਮੈਂਬਰ ਸੀਗਾ ਤੇ ਉਹਨਾਂ ਵਾਸਤੇ ਹੀ ਇੱਥੇ ਹੈਰੋਇਨ ਦਾ ਆਦਾਨ ਪ੍ਰਦਾਨ ਦਾ ਜਿਹੜਾ ਜੋ ਪ੍ਰਾਇਮਰੀ ਪ੍ਰਾਈਮਾ ਫਸਾਈ ਪੁੱਛਗਿੱਛ ਵਿੱਚ ਗੱਲ ਸਾਹਮਣੇ ਆਈ ਹੈ, ਉਹਦੇ ਅ, ਅ, ਕੰਮ ਕਰ ਰਿਹਾ ਸੀਗਾ। ਤੇ ਇਹਨਾਂ ਨੇ ਆਪੋਜ਼ਿਟ ਗੈਂਗ, ਜਿਹੜਾ ਕਿ ਸਾਜਨ ਲੌਂਡਾ ਹੈ, ਉਹ ਵੀ ਇੱਥੋਂ ਅ, ਬਟਾਲੇ ਦਾ ਹੀ ਇੱਕ ਨੋਟੋਰੀਅਸ ਕ੍ਰਿਮੀਨਲ ਹੈ, ਉਹਨਾਂ ਨਾਲ ਇਹਨਾਂ ਦੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਗੋਲੀਬਾਰੀ ਚੱਲੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਗ੍ਰੰਥਗੜ੍ਹ ਵਿਖੇ ਗੋਲੀ ਚਲਾਈ ਸੀਗੀ। ਇਸ ਤੋਂ ਬਾਅਦ ਇਹਨਾਂ ਨੇ ਸ਼ੇਰਪੁਰ ਵਿਖੇ ਗੋਲੀ ਚਲਾਈ। ਇਸ ਤੋਂ ਬਾਅਦ ਇਹਨਾਂ ਨੇ ਐਸਐਲ ਬਾਵਾ ਕਾਲਜ, ਜਿਹੜਾ ਬਟਾਲੇ ਦਾ ਬੜਾ ਰਿਪਿਊਟਡ ਕਾਲਜ ਹੈ, ਉਹਦੇ ਬਾਹਰ ਇਹਨਾਂ ਨੇ ਗੈਂਗ ਵਾਰ ਇੱਕ ਹਿਸਾਬ ਦੀ ਹੋਈ, ਜਿਹਦੇ ਵਿੱਚ ਦੋਨੋਂ ਅ, ਜਿਹੜੇ ਗੈਂਗ ਸੀਗੇ, ਉਹਦੇ ਜਿਹੜੇ ਦੋਸ਼ੀ ਸੀਗੇ, ਉਹਨਾਂ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਸਿੱਧੀਆਂ ਗੋਲੀਆਂ ਆਪਸ ਵਿੱਚ ਚਲਾਈਆਂ, ਜਿਹਦੇ ਨਾਲ ਸਟੂਡੈਂਟਸ ਵਿੱਚ, ਸਟੂਡੈਂਟਸ ਦੇ ਪੇਰੈਂਟਸ ਦੇ ਵਿੱਚ ਤੇ ਆਮ ਜਿਹੜੇ ਨਾਗਰਿਕ ਨੇ ਬਟਾਲਾ ਦੇ, ਉਹਨਾਂ ਦੇ ਵਿੱਚ ਬਹੁਤ ਸਹਿਮ ਦਾ ਮਾਹੌਲ ਬਣ ਗਿਆ ਸੀਗਾ। ਇਸ ਤੋਂ ਬਾਅਦ ਇਹਨਾਂ ਲਾਸਟ ਜਿਹੜੀ ਵਾਰਦਾਤ ਕੀਤੀ, ਉਹਦੇ ਵਿੱਚ ਇਹਨਾਂ ਨੇ ਗਾਂਧੀ ਕੈਂਪ ਵਿੱਚ ਵਿਖੇ ਇਹਨੇ ਜਿਹੜੀ ਮੋਹਿਤ ਅ, ਕਾਕਾ ਹੈ, ਇਹਨੇ ਗੋਲੀ ਚਲਾਈ ਸੀ, ਜਿਹਦੇ ਵਿੱਚ ਤਿੰਨ ਦੋ- ਅ, ਜਿਹੜੇ ਵਿਅਕਤੀ ਨੇ ਉਹ ਇੰਜਰਡ ਵੀ ਹੋ ਗਏ ਸੀਗੇ। ਸੋ ਇਹ ਸਾਰੀਆਂ ਵਾਰਦਾਤਾਂ ਜਦੋਂ ਬੈਕ ਟੂ ਬੈਕ ਚੱਲ ਰਹੀਆਂ ਸੀਗੀਆਂ ਤਾਂ ਬਹੁਤ ਸਹਿਮ ਦਾ ਮਾਹੌਲ ਬਣ ਚੁੱਕਾ ਸੀਗਾ। ਬਟ ਡੀਐਸਪੀ ਸਿਟੀ ਦੀ ਜਿਹੜੀ ਟੀਮ ਨੂੰ ਇਹ ਲੀਡ ਕਰ ਰਹੇ ਸੀਗੇ, ਸੋ ਇਹਨਾਂ ਦੀ ਟੀਮ ਨੇ ਅ, ਦੋ ਦਿਨ ਪਹਿਲੋਂ ਜਿਹੜਾ D S P city, inspector C I A ਸਾਡੇ ਇੰਸਪੈਕਟਰ ਸੁਖਰਾਜ ਸੀਆਈਏ ਇੰਚਾਰਜ ਤੇ ਐਸਐਚਓ ਸਿਟੀ ਸੁਖਜਿੰਦਰ ਜੀ, ਉਹਨਾਂ ਵੱਲੋਂ ਇਹ ਰਲ ਕੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਵਿੱਚ ਇਹਨਾਂ ਨੇ ਪੰਜ ਦੋਸ਼ੀ ਜਿਹੜੇ ਨੇ ਸਿਟੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਜਿਹੜਾ ਮੋਹਿਤ ਕਾਕਾ ਅੱਜ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਲੈ ਕੇ ਆਏ ਸੀਗੇ, ਬਟ ਉਹਨੇ ਹੈਰੋਇਨ ਦੀ ਜਗ੍ਹਾ ਪਿਸਟਲ ਲੁਕੋਇਆ ਹੋਇਆ ਸੀਗਾ ਤੇ ਪਿਸਟਲ ਫੜ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਵੀ ਇੱਕ ਫਾਇਰ ਲੱਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਉਧਰ ਉਧਰ?
ਜੀ, ਅ, ਮੋਹਿਤ ਕਾਕਾ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਦੇ ਕੀਤੇ ਗਏ ਤੇ ਜਵਾਬੀ ਫਾਇਰ ਦੇ ਵਿੱਚ ਜਿਹੜਾ ਐਸਐਚਓ ਸਿਟੀ ਵੱਲੋਂ ਇੱਕ ਫਾਇਰ ਕੀਤਾ ਗਿਆ, ਜੋ ਉਹਦੀ ਲੱਤ ਤੇ ਲੱਗਾ।
ਸਰ, ਪੁਲਿਸ ਦਾ ਕੋਈ ਜ਼ਮਾਨਤ ਨਹੀਂ।